ਪਵਿੱਤਰ ਦਿਹਾੜਾ ਸਾਡੇ ਵਾਸਤੇ। ਔਰ ਸ਼੍ਰੀ ਰਾਮ ਜੀ ਜਿਹੜੇ ਭਗਵਾਨ ਹੈ ਉਹ ਸਾਡੇ ਸਾਰਿਆਂ ਦੇ ਗੀਤ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਹੋਇਆ ਅੱਜ ਸਮੂਹ ਗਿੰਦੜਾ ਨਿਵਾਸੀਆਂ ਨੂੰ ਮੈਂ ਵਧਾਈ ਦਿੱਤੀ ਆ। ਔਰ ਅਸੀਂ ਕਾਮਨਾ ਕਰਦੇ ਹਾਂ ਕਿ ਰਾਮ ਭਗਵਾਨ ਜੀ ਸਾਡੇ ਨਗਰ ਤੇ ਸਾਡੇ ਇਸ ਦੇਸ਼ ਤੇ ਇਸ ਧਰਤੀ ਮਾਂ ਤੇ ਉਹਨਾਂ ਦਾ ਆਸ਼ੀਰਵਾਦ ਬਣਿਆ ਰਵੇ। ਔਰ ਅਸੀਂ ਸਾਰੇ RAM ਭਗਤ RAM ਲੱਲਾ ਅਸੀਂ ਸਾਰੇ RAM ਜੀ ਦੀ ਮਹਿਮਾ ਦੇ ਵਿੱਚ ਉਹਨਾਂ ਦੇ ਬੁਰਗਾਨ ਕਰਦੇ ਰਹੀਏ ਤੇ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਰਹੀਏ ਅੱਜ ਘਰ ਘਰ ਜਾ ਕੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਪੰਜ ਦੀਵੇ ਸਰੋਂ ਦਾ ਪੇਨ ਬੱਠੀਆਂ ਲੱਡੂ ਤੇ ਇੱਕ ਵਧਾਈ ਦਾ ਕਾਰਡ ਜਿਹੜਾ ਅੱਜ ਅਸੀਂ ਸਮੂਹ ਨਗਰ ਕੌਂਸਲ ਦੇ ਜਿਹੜੇ ਸਾਡੇ ਸਾਥੀ ਕਰਨੇ ਪ੍ਰਧਾਨ ਜੀ ਨੇ ਵਾਇਸਪਦਾਨ ਜੀ ਨੇ ਮੈਂਬਰ ਸਾਹਿਬਾਨ ਨੇ ਤੇ ਸਾਰੀ ਕਾਂਗਰਸ ਦੇ ਜਿਹੜੇ ਭਰਾ ਨੇ ਅੱਜ ਅਸੀਂ ਘਟ ਘਟ ਜਾ ਕੇ ਹੋਰ ਉਹ ਪ੍ਰਸ਼ਾਦ ਦੇ ਕੇ ਪੰਜੀ ਦਾ ਅਸੀਂ ਅੱਜ ਦਿਨ ਦਿਹਾੜਾ ਮਨਾਇਆ ਹੈ ਅੱਜ ਲੋਕਾਂ ਨੂੰ ਘਟ ਘਟ ਜਾ ਕੇ ਉਹਨਾਂ ਨੂੰ ਵਧਾਈ ਦਿੱਤੀ ਹੈ ਸੋ ਮੇਰਾ ਖਿਆਲ ਅੱਜ ਸਿਆਸੀ ਜਿਹੜੀਆਂ ਗੱਲਾਂ ਉਹ ਫੇਰ ਕਰਾਂਗੇ ਕੋ ਪਵਿੱਤਰ ਦਿਹਾੜਾ ਸਾਡੇ ਵਾਸਤੇ। ਔਰ ਸ਼੍ਰੀ ਰਾਮ ਜੀ ਜਿਹੜੇ ਭਗਵਾਨ ਹੈ ਉਹ ਸਾਡੇ ਸਾਰਿਆਂ ਦੇ ਗੀਤ ਹੈ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਹੋਇਆ ਅੱਜ ਸਮੂਹ ਗਿੰਦੜਾ ਨਿਵਾਸੀਆਂ ਨੂੰ ਮੈਂ ਵਧਾਈ ਦਿੱਤੀ ਆ। ਔਰ ਅਸੀਂ ਕਾਮਨਾ ਕਰਦੇ ਹਾਂ ਕਿ ਰਾਮ ਭਗਵਾਨ ਜੀ ਸਾਡੇ ਨਗਰ ਤੇ ਸਾਡੇ ਇਸ ਦੇਸ਼ ਤੇ ਇਸ ਧਰਤੀ ਮਾਂ ਤੇ ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ। ਔਰ ਅਸੀਂ ਸਾਰੇ RAM ਭਗਤ RAM ਲੱਲਾ ਅਸੀਂ ਸਾਰੇ RAM ਜੀ ਦੀ ਮਹਿਮਾ ਦੇ ਵਿੱਚ ਉਹਨਾਂ ਦੇ ਗੁਣगान ਕਰਦੇ ਰਹੀਏ ਤੇ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਰਹੀਏ ਅੱਜ ਘਰ ਘਰ ਜਾ ਕੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਪੰਜ ਦੀਵੇ ਸਰੋਂ ਦਾ ਪੇਲ ਬੱਠੀਆਂ ਲੱਡੂ ਤੇ ਇੱਕ ਵਧਾਈ ਦਾ ਕਾਰਡ ਜਿਹੜਾ ਅੱਜ ਅਸੀਂ ਸਮੂਹ ਨਗਰ ਕੌਂਸਲ ਦੇ ਜਿਹੜੇ ਸਾਡੇ ਸਾਥੀ ਕਰਨੇ ਪ੍ਰਧਾਨ ਜੀ ਨੇ ਵਾਈਸ ਪ੍ਰਧਾਨ ਜੀ ਨੇ ਮੈਂਬਰ ਸਾਹਿਬਾਨ ਨੇ ਤੇ ਸਾਰੀ ਕਾਂਗਰਸੀ ਜਿਹੜੇ ਭਰਾ ਨੇ ਅੱਜ ਅਸੀਂ ਘਰ ਘਰ ਜਾ ਕੇ ਹੋਰ ਉਹ ਪ੍ਰਸ਼ਾਦ ਦੇ ਕੇ ਪੰਜੀ ਦਾ ਅਸੀਂ ਅੱਜ ਦਿਨ ਦਿਹਾੜਾ ਮਨਾਇਆ ਹੈ ਅੱਜ ਲੋਕਾਂ ਨੂੰ ਘਰ ਘਰ ਜਾ ਕੇ ਉਹਨਾਂ ਨੂੰ ਵਧਾਈ ਦਿੱਤੀ ਹੈ ਸੋ ਮੇਰਾ ਖਿਆਲ ਅੱਜ ਸਿਆਸੀ ਜਿਹੜੀਆਂ ਗੱਲਾਂ ਉਹ ਫੇਰ ਕਰਾਂਗੇ